ਜ਼ਰੂਰੀ ਗੱਲ, ਨਾ ਖ਼ੁਸ਼ੀਆਂ ਨਾ ਅਨੰਦ ਮੁਹੱਰਮ ਮਹੀਨਾ, ਜੋ ਪੀਰਾਂ ਫ਼ਕੀਰਾਂ ਵਲੀਆਂ ਸੂਫ਼ੀਆਂ ਦੇ ਰੋਹਾਨੀ ਸਾਲ ਦਾ ਪਹਿਲਾ ਮਹੀਨਾ ਹੈ। ਪੀਰਾਂ ਫ਼ਕੀਰਾਂ ਵਲੀਆਂ ਸੂਫ਼ੀਆਂ ਦੀ ਜ਼ਿੰਦਗੀ ਚ ਗ਼ਮ ਅਤੇ ਸੋਗ ਦਾ ਮਹੀਨਾ। ਏ ਸੰਦੇਸ ਸਿਰਫ਼ ਪੀਰਾਂ ਫ਼ਕੀਰਾਂ ਵਲੀਆਂ ਸੂਫ਼ੀਆਂ ਵਾਲਿਆਂ ਲਈ ਹੈ। ਮੁਹੱਰਮ ਮਹੀਨੇ ਵਿੱਚ ਫ਼ਕਰ ਲਈ ਆਸ਼ਿਕਾਂ, ਸਾਦਿਕਾਂ, ਮੁਰੀਦਾਂ, ਸ਼ਰਧਾਲੂਆਂ, ਪਿਆਰ ਮੁਹੱਬਤ ਕਰਨ ਵਾਲਿਆਂ, ਮੰਨਣ ਵਾਲਿਆਂ, ਮੰਗਣ ਵਾਲਿਆਂ, ਪੀਰਾਂ ਫ਼ਕੀਰਾਂ ਵਲੀਆਂ ਸੂਫ਼ੀਆਂ ਨੂੰ ਖ਼ੁਸ਼ੀਆਂ ਮਨੌਣ ਅਤੇ ਅਨੰਦ ਲੈਣ ਦੀ ਮਨਾਹੀ ਹੈ, ਕਿਉਂਕਿ ਮੁਹੱਰਮ ਮਹੀਨੇ ਚ ਵਾਕਿਆ ਕਰਬਲਾ ਹੋਆ। ਛਪੰਜਾ ਦੇਸ਼ਾਂ, ਚਾਲੀ ਲੱਖ ਲੋਕ, ਨੌ ਲੱਖ ਫੌਜ ਨੇ ਮਿਲ ਕੇ ਮੌਲਾ ਇਮਾਮ ਹੁਸੈਨ ਪਾਕ ਜੀ ਸਮੇਤ ਬਹੱਤਰ ਮਾਸੂਮ ਲੋਕ, ਜਿਨ੍ਹਾਂ ਵਿੱਚ ਕੁਝ ਬੱਚੇ, ਕੁਝ ਔਰਤਾਂ, ਕੁਝ ਮਰਦ ਸੀ, ਬੇਦਰਦੀ ਨਾਲ ਸ਼ਹੀਦ ਕੀਤੇ ਗਏ ਅਤੇ ਉਹਨਾਂ ਦੇ ਖ਼ਾਨਦਾਨ ਨਾਲ ਬਹੁਤ ਹੀ ਜ਼ੁਲਮ ਕੀਤਾ ਗਿਆ। ਜੋ ਮੀਰਾਂ ਗ਼ੌਸ ਪਾਕ ਸੈਯਦਨਾ ਅਬਦੁਲ ਕਾਦਰ ਹਸਨੀ ਹੁਸੈਨੀ ਜੀਲਾਨੀ ਜੀ ਦੇ ਪੂਰਵਜ ਨਾਨਕੇ ਦਾਦਕੇ ਨੇ ਅਤੇ ਪੂਰਬ ਤੋਂ ਪੱਛਮ ਤੱਕ ਦੇ ਸਭ ਸੈਯਦ ਵੰਸ਼ ਪੀਰਾਂ ਫ਼ਕੀਰਾਂ ਵਲੀਆਂ ਸੂਫ਼ੀਆਂ ਦੇ ਪੂਰਵਜ ਨਾਨਕੇ ਦਾਦਕੇ ਨੇ। ਇਹਨਾਂ ਵਿੱਚ ਕੁਝ ਦੇ ਨਾਮ ਦਰਜ ਨੇ: ਦਾਤਾ ਗੰਜ ਬਖ਼ਸ਼ ਅਲੀ ਹਜਵੇਰੀ ਲਾਹੌਰੀ, ਖ਼ਵਾਜਾ ਗ਼ਰੀਬ ਨਵਾਜ਼ ਮੋਇਨੁੱਦੀਨ ਚਿਸ਼ਤੀ ਅਜਮੇਰ ਸ਼ਰੀਫ਼, ਸਖ਼ੀ ਸਰਵਰ ਲੱਖ ਦਾਤਾ, ਸਖ਼ੀ ਸੁਲਤਾਨ ਬਾਹੂ, ਮੁਹੰਮਦ ਨੌਸ਼ਾ ਪਾਕ, ਕੁਤਬੁੱਦੀਨ ਬਖ਼ਤਿਆਰ ਕਾਕੀ ਦਿੱਲੀ, ਸਾਬਰ ਪਾਕ ਮਖ਼ਦੂਮ ਅਲੀ ਅਹਿਮਦ ਅਲਾਉਦੀਨ ਕਲੀਅਰ ਸ਼ਰੀਫ਼, ਨਿਜ਼ਾਮੁੱਦੀਨ ਔਲੀਆ ਦਿੱਲੀ, ਜ਼ਿੰਦਾ ਸ਼ਾਹ ਮਦਾਰ ਬਦੀਉੱਦੀਨ ਅਹਿਮਦ, ਅਬਦੁਲ ਕਦੂਸ ਗੰਗੋਹੀ ਕੁਤਬ ਆਲਮ, ਮੀਰਾਂ ਭੀਖਮ ਸ਼ਾਹ ਘੜਾਮ ਸ਼ਰੀਫ਼, ਸ਼ਹਾਬੁੱਦੀਨ ਉਮਰ ਸੁਹਰਵਰਦੀ, ਬਹਾਉੱਦੀਨ ਜ਼ਕਰੀਆ ਮੁਲਤਾਨੀ, ਖ਼ਵਾਜਾ ਮੁਹੰਮਦ ਬਹਾਉੱਦੀਨ ਨਕਸ਼ਬੰਦ, ਮੁਜੱਦਦ ਅਲਫ਼ ਸਾਨੀ, ਸ਼ੇਖ ਅਹਿਮਦ ਸਰਹੰਦੀ, ਲਾਲ ਸ਼ਹਿਬਾਜ਼ ਕਲੰਦਰ, ਬੂ ਅਲੀ ਕਲੰਦਰ ਪਾਣੀਪਤ, ਬੁੱਲ੍ਹੇ ਸ਼ਾਹ ਕਾਦਰੀ, ਬਾਬਾ ਵਾਰਿਸ ਸ਼ਾਹ, ਹਾਜੀ ਅਲੀ ਬੰਬਈ, ਇਮਾਮ ਨਾਸਰ ਜਲੰਧਰ, ਇਹ ਸਾਰੇ ਵੀ ਉਹਨਾਂ ਦੇ ਵੰਸ਼ ਵਿੱਚੋਂ ਹਨ। ਇਹਨਾਂ ਪਾਕਾਂ ਨਾਲ ਹੋਏ ਜ਼ੁਲਮ ਦੇ ਕਾਰਨ ਮੁਹੱਰਮ ਮਹੀਨੇ ਵਿੱਚ ਕੀਤੇ ਹੋਏ ਕੰਮ ਕਦੇ ਵੀ ਕਾਮਯਾਬ ਨਹੀਂ ਹੁੰਦੇ। ਇਸ ਮੁਹੱਰਮ ਮਹੀਨੇ ਵਿੱਚ ਗਿਆਰ੍ਹਵੀਂ ਸ਼ਰੀਫ਼ ਵੀ ਗ਼ਮ ਅਤੇ ਸੋਗ ਨਾਲ ਕੀਤੀ ਜਾਂਦੀ ਹੈ। ਮੁਹੱਰਮ ਮਹੀਨੇ ਵਿੱਚ ਪੰਜਤਨ ਪਾਕ ਜੀ ਅਤੇ ਮੀਰਾਂ ਗ਼ੌਸ ਪਾਕ ਜੀ ਨੂੰ ਵੱਧ ਤੋਂ ਵੱਧ ਸਲਾਮ ਪਾਕ ਅਤੇ ਦਰੂਦ ਪਾਕ ਭੇਜੋ। ਇਹਨਾਂ ਦੇ ਗ਼ਮ ਦਾ ਨਾਮ ਫ਼ਕਰ ਹੈ।